ਲੁਧਿਆਣਾ ਦੇ ਤਾਜਪੁਰ ਰੋਡ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਕ੍ਰਿਕਟ ਅਕੈਡਮੀ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਪਹਿਲਾਂ ਵੀ ਫਾਰਮ ਦੇ ਵਿੱਚ ਲੜਾਈ ਹੋ ਚੁੱਕੀ ਹੈ ਤੇ ਇੱਕ ਧਿਰ ਨੇ ਦੂਜੀ ਧਿਰ ਤੇ ਗੋਲੀਆਂ ਚਲਾ ਦਿੱਤੀਆਂ ਨੇ। ਉੱਥੇ ਹੀ ਇੱਕ ਧਿਰ ਦਾ ਕਹਿਣਾ ਹੈ ਕਿ ਕੁਝ ਲੋਕ ਅੰਦਰ ਦਾਖਲ ਹੁੰਦੇ ਨੇ ਤੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਗਈ ਹੈ। 15 ਤੋਂ 20 ਫਾਇਰ ਕੀਤੇ ਗਏ ਨੇ ਤੇ ਉਹਨਾਂ ਮਸਾਂ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ ਹੈ। ਇਹ ਵੀ ਸੂਤਰਾਂ ਤੋਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਨੌਜਵਾਨ ਦੇ ਢਿੱਡ ਦੇ ਵਿੱਚ ਗੋਲੀ ਲੱਗੀ ਹੈ ਤੇ ਪੁਲਿਸ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਪ੍ਰਾਪਰਟੀ ਦਾ ਰੋਲ ਹੈ ਤੇ ਇਨਵੈਸਟੀਗੇਸ਼ਨ ਹੋ ਰਹੀ ਹੈ। ਜੋ ਗੱਲ ਨਿਕਲ ਕੇ ਸਾਹਮਣੇ ਆਵੇਗੀ, ਉਸ ਤੇ ਬਣਦੀ ਕਾਰਵਾਈ ਹੋਵੇਗੀ।
ਇੱਥੇ ਜਿਹੜੀ ਫਾਇਰਿੰਗ ਹੋਈ ਆ, ਨਹੀਂ ਹੋਈ, ਹਜੇ ਜਿਹੜੀ ਹੈਗੀ ਆ ਵੈਰੀਫਾਈ ਕਰਨ ਮੌਕੇ ਤੇ ਆਏ ਆ।
ਇੱਕ ਮਿੰਟ ਚੁੱਪ ਰਹੋ, ਇੱਕ ਮਿੰਟ ਯਾਰ।
ਜਿਹੜੀ ਲੜਾਈ ਜ਼ਰੂਰ ਹੋਈ ਹੈ ਇੱਥੇ ਮੌਕੇ ਤੇ।
ਸਰ, ਕਿੰਨੇ ਕੁ ਰਾਉਂਡ ਫਾਇਰ ਹੋਏ ਨੇ? ਦੱਸਿਆ ਜਾ ਰਿਹਾ ਕਿ 10 ਤੋਂ 12 ਰਾਉਂਡ ਫਾਇਰ ਹੋਏ, ਕੋਈ ਇੱਦਾਂ ਦੀ ਗੱਲ ਆਈ ਸਾਹਮਣੇ?
ਨਹੀਂ, 10 ਤੋਂ 12 ਰਾਉਂਡ ਕੋਈ ਫਾਇਰ ਵਾਲੀ ਗੱਲ ਨਹੀਂ ਹੈਗੀ, ਹਜੇ ਮੌਕੇ ਤੇ ਤਸਦੀਕ ਕਰਾਂਗੇ ਫੇਰ ਹੀ ਕੋਈ ਦੱਸ।
ਜੀ ਸਰ, ਲੜਾਈ ਦਾ ਕਾਰਨ ਕੀ ਹੈ ਸਰ?
ਇੰਜਰਡ ਵੀ ਕੋਈ ਹੋਇਆ ਹੈ? ਕੋਈ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾਇਆ ਕਿਸੇ ਨੂੰ?
ਯਾਰ, ਕਾਰਨ ਤਾਂ ਪੁੱਛ ਲਓ ਪਹਿਲਾਂ।
ਹਾਂ, ਇੱਕ ਬੰਦੇ ਦੇ ਸੱਟਾਂ ਲੱਗੀਆਂ ਨੇ, ਉਹਨੂੰ ਹਸਪੀਟਲ ਇਮੀਡੀਏਟਲੀ ਫਸਟ ਏਡ ਲਈ ਭੇਜਿਆ ਗਿਆ।
ਸਰ, ਇੱਕ ਮਿੰਟ ਪਵਨ, ਉਹਦੇ ਗੋਲੀ ਲੱਗੀ ਸਰ?
ਨਹੀਂ, ਗੋਲੀ ਨਹੀਂ ਲੱਗੀ। ਫਿਰ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਗੋਲੀ ਵਾਲੀ ਜਿਹੜੀ ਹਜੇ ਗੱਲ ਕੋਈ ਨਹੀਂ ਹੈਗੀ ਕਿਤੇ।
ਬਾਹਰ ਨਹੀਂ ਨਹੀਂ ਸਰ, ਕਾਰਨ ਕੀ ਹੈ? ਜੋ ਵਿਵਾਦ ਹੋਇਆ, ਕਾਰਨ ਕੀ ਹੈ ਜੀ?
ਵਿਵਾਦ ਦੋ ਪਾਰਟੀਆਂ ਹੈਗੀਆਂ ਜਿਹੜੇ ਆਪੋ ਆਪਣੀਆਂ ਜਿਹੜੀਆਂ ਹੈਗੀਆਂ, ਆਲਰੇਡੀ ਮੈਟਰ ਜਿਹੜਾ ਕੋਰਟ ਦੇ ਵਿੱਚ ਸਬਜੂਡਾਈਜ਼ ਹੈਗਾ, ਆਪਣਾ ਆਪਣਾ ਜ਼ਮੀਨ ਜੇ ਜਿਹੜਾ ਹੈਗਾ ਕਰਾਉਂਦੀਆਂ ਦੋਵਾਂ ਜਿਹੜੀਆਂ ਹੈਗੀਆਂ ਨਾਲ ਨਾਲ ਹੀ ਆ।
ਜ਼ਮੀਨ ਦਾ ਵਿਵਾਦ ਹੈ ਸਰ? ਜੀ
ਤੁਸੀਂ ਜਿੱਥੇ ਖੜੇ ਹੈਗੇ ਹੋ, ਇਸ ਪਾਰਟੀ ਇਹ ਪਾਰਟੀ ਕਹਿ ਰਹੀ ਹੈ, ਨਾਲ ਦਾ ਜਿਹੜਾ ਦੋ ਪਾਰਟ ਜਿਹੜੀ ਬੀ ਪਾਰਟੀ ਉਹ ਕਹਿ ਰਹੀ ਹੈ, ਉਹਨੂੰ ਲੈ ਕੇ ਇਹਨਾਂ ਦਾ ਤਕਰਾਰਬਾਜ਼ੀ ਹੋਈ ਹੈ, ਲੜਾਈ ਹੋਈ ਹੈ।
ਜੀ ਜੀ।
ਸਰ, ਇਹਦੇ ਵਿੱਚ ਰਾਉਂਡ ਅਪ ਵੀ ਕੀਤਾ ਕਿ ਦੋ ਜਣਿਆਂ ਨੂੰ?
ਦੇਖੋ, ਉਹ ਮੇਰੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਤੁਹਾਨੂੰ ਹਜੇ ਨਹੀਂ ਦੱਸ ਪਾਊਂਗਾ।
ਲੇਕਿਨ ਸਰ, ਵਿਕ ਸਾਹਿਬ, ਇਹਦੇ ਵਿੱਚ ਜਿੱਦਾਂ ਬਾਹਰ ਜਿਹੜੇ ਬੰਦੇ ਆਏ ਸੀਗੇ, ਜਿੱਦਾਂ ਇੱਕ ਵਕੀਲ ਆਪਣੇ ਵੱਲੋਂ ਉਹ ਕਹਿ ਰਹੇ ਨੇ, ਉਹ ਕਹਿੰਦੇ ਮੈਂ ਅੰਦਰ ਬੈਠਾ ਸੀਗਾ ਤੇ ਸਿੱਧਾ ਮੇਰੇ ਤੇ 10 ਤੋਂ 12 ਰਾਉਂਡ ਫਾਇਰ ਕੀਤਾ ਗਿਆ।
ਦੇਖੋ, ਇਨੀਸ਼ੀਅਲ ਸਟੇਜ ਆਫ ਇਨਵੈਸਟੀਗੇਸ਼ਨ ਹੈਗੀ ਆ, ਚੀਜ਼ਾਂ ਵੈਰੀਫਾਈ ਕਰਕੇ ਜੋ ਸਹੀ ਹੋਊਗਾ ਮੈਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੂੰਗਾ।
ਮਤਲਬ ਪਹਿਲੋਂ ਪਰਚੇ ਦਰਜ ਨੇ, ਕੋਈ
Thank you ਜੀ, thank you. ਦੇਖੋ, ਮੈਂ ਫਿਰ ਤੁਹਾਨੂੰ ਇਹੀ ਕਹਿ ਰਿਹਾ, ਇਨੀਸ਼ੀਅਲ ਸਟੇਜ ਹੈ, ਪਾਰਟ ਆਫ ਇਨਵੈਸਟੀਗੇਸ਼ਨ, ਜੇ ਇਨੀਸ਼ੀਅਲੀ ਸਟੇਜ ਹੈਗੀ ਹੈ, ਮੈਂ ਕੁਝ ਨਹੀਂ ਕਹਿ ਸਕਦਾ।
ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਕੀ ਮਾਮਲਾ ਕੀ ਸੀਗਾ
ਸਰ, ਅਸੀਂ ਆਪਣੀ ਜ਼ਮੀਨ ਦੇ ਵਿੱਚ ਆਏ ਹਾਂ।
ਜੀ?
ਅੱਛਾ, ਪਹਿਲਾਂ ਵੀ ਕਿੰਨੀ ਵਾਰੀ ਇਹਨਾਂ ਨੇ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ
ਹੁਣ ਕੈਮਰੇ ਲਾ ਕੇ ਆਪਣਾ ਨਾਮ ਲਿਖਾਇਆ ਇਹਨਾਂ ਨੇ, ਪਿੱਛੇ ਪੱਗ ਲਾਈ ਹੈ ਮੇਰੀ।
ਜੀ ਜੀ ਜੀ
ਉਹਦਾ 28 ਨੰਬਰ ਮੁਕੱਦਮਾ ਹੁਣ ਦਰਜ ਹੋਇਆ, ਜਿਹਦੇ 'ਚ ਕਿ ਮਹਿੰਦਰ ਕੌਰ ਵੀ ਨਾਲ ਹੈਗੇ ਆ।
ਜੀ
ਇਹਨਾਂ ਦੀ ਨਾਲ ਦੀ ਜ਼ਮੀਨ ਦਾ ਵੱਖਰਾ ਕੇਸ ਹੈ, ਵੱਖਰਾ ਸਟੇ ਹੈ।
ਜੀ ਜੀ
ਉਹਦੀ ਆੜ ਦੇ ਵਿੱਚ ਇਸ ਜ਼ਮੀਨ ਦੇ ਉੱਤੇ ਦਵੱਲੇ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜੀ
ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰ ਦੇ ਵੱਲੋਂ ਸਿਵਲ ਹਸਪਤਾਲ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ।
ਇਹਨਾਂ ਨੇ ਆਪਣਾ ਨਾਮ ਲਿਖਿਆ ਕੰਧਾਂ ਤੇ। ਕੋਈ ਵੀ ਦਸਤਾਵੇਜ਼ ਮਾਲ ਮਹਿਕਮੇ ਦਾ ਕੋਈ ਵੀ ਇਹਨਾਂ ਕੋਲ ਇੱਕ ਕਾਗਜ਼ ਨਹੀਂ ਹੈਗਾ ਮਾਲਕੀ ਦੇ
ਤਾਂ ਮਾਮਲਾ ਸਮਰਾਲਾ ਦੇ ਨਜ਼ਦੀਕੀ ਪਿੰਡ ਬਰਮਾ ਦਾ ਹੈ, ਜਿੱਥੇ
ਲੇਕਿਨ ਵਕੀਲ ਸਾਹਿਬ, ਪਹਿਲੇ ਵੀ ਇੱਕ
ਤਾਂ।
ਪਤੀ ਪਤਨੀ ਦਾ ਇਹ ਕਹਿਣਾ ਹੈ ਕਿ ਡਿਲੀਵਰੀ ਦੇ ਵਿੱਚ ਹੋਈ ਅਣਗਹਿਲੀ ਦੇ ਚੱਲਦਿਆਂ ਉਹਨਾਂ ਦੇ
ਪੰਗਾ ਪਿਆ ਸੀਗਾ, ਉਦੋਂ ਵੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਸੱਦੀ ਸੀਗੀ। ਇਹ ਉਹੀ ਪਾਰਟੀ ਜਿਹੜੀ ਪਹਿਲੇ ਵੀ ਅੰਦਰ ਵੜੀ ਸੀਗੀ?
ਹਾਂਜੀ, ਉਹੀ ਵਾਲੀ ਹੈ ਜੀ।
ਬੱਚੇ ਦੀ ਮੌਤ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਪਤਨੀ ਨੂੰ ਸਿਵਲ ਹਸਪਤਾਲ ਸਮਰਾਲਾ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਕਿ ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਹੀ ਕੋਈ ਡਿਊਟੀ ਤੇ ਮੌਜੂਦ ਨਹੀਂ ਸੀ।
ਔਰ ਫਿਰ ਪੁਲਿਸ ਨੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਵਾ ਕੇ ਆਪਣਾ ਮਾਲ ਮਹਿਕਮੇ ਨੂੰ ਚਿੱਠੀ ਲਿਖੀ, ਇਹਦੀ ਨਿਸ਼ਾਨਦੇਹੀ ਕੀਤੀ ਜਾਵੇ ਔਰ ਮਾਲਕਾਂ ਦੀ ਤਸਦੀਕ ਕੀਤੀ ਜਾਵੇ।
ਹਸਪਤਾਲ ਦੇ ਵਿੱਚ ਜਿਹੜੀ ਸਫਾਈ ਕਰਮਚਾਰੀ ਸੀ, ਉਸ ਦੇ ਵੱਲੋਂ ਮਹਿਲਾ ਦੀ ਡਿਲੀਵਰੀ ਕਰਵਾਉਣੀ ਚਾਹੀਏ, ਪਰ ਬੱਚਾ ਜਿਹੜਾ ਬਾਹਰ ਨਹੀਂ ਆ ਸਕਿਆ, ਜਿਸ ਤੋਂ ਬਾਅਦ ਇਹ ਕਿਹਾ ਗਿਆ ਕਿ ਤੁਸੀਂ ਇਸ ਮਹਿਲਾ ਨੂੰ ਲੁਧਿਆਣਾ ਲੈ ਜਾਓ।
ਉਹ ਸਾਰੀ ਤਸਦੀਕ ਹੋ ਕੇ ਤਾਂ ਇਹ ਦੁਆਰਾ ਜਿਹੜਾ ਇੱਕ ਪਰਚਾ ਹੋਇਆ। ਪਹਿਲਾਂ ਇਹਨਾਂ ਦੇ 322 ਨੰਬਰ ਮੁਕੱਦਮਾ ਸਫੈਦੇ ਚੋਰੀ ਦਾ ਵੀ ਹੈ, ਜਿਹੜਾ ਸੁਖਵਿੰਦਰ ਔਰ ਜਸਪ੍ਰੀਤ ਹੈ, ਇਹਨਾਂ ਦੇ ਇੱਕ 277 ਨੰਬਰ ਪਹਿਲਾਂ ਵੀ ਮੁਕੱਦਮਾ, ਉਹਦੇ 'ਚ ਉਹਨਾਂ ਦੀ ਜ਼ਮਾਨਤਾਂ ਵੀ।
ਵਿਅਕਤੀ ਦਾ ਕਹਿਣਾ ਹੈ ਕਿ ਮੈਂ ਪਤਨੀ ਨੂੰ ਲੈ ਕੇ ਲੁਧਿਆਣਾ ਆ ਜਾਂਦਾ ਵਾਂ। ਉੱਥੇ ਵੀ ਬੱਚਾ ਜਿਹੜਾ ਫਸਿਆ ਹੋਇਆ
ਲੇਕਿਨ ਹੁਣ ਕਿੰਨੇ ਕੁ ਰਾਉਂਡ ਫਾਇਰ ਕੀਤੇ ਗਏ ਨੇ ਵਕੀਲ ਸਾਹਿਬ?
ਘੱਟੋ ਘੱਟ ਤਾਂ 15 ਤੋਂ 17 ਤਾਂ ਮੈਂ ਸੁਣ ਗਿਆ।
ਸੀ, ਉਸ ਤੋਂ ਬਾਅਦ ਪੀਜੀਆਈ ਰੈਫਰ ਕਰ ਦਿੱਤਾ ਜਾਂਦਾ ਹੈ। ਜਦੋਂ ਪੀਜੀਆਈ ਲੈ ਕੇ ਪਹੁੰਚੇ ਨੇ ਤਾਂ ਉੱਥੇ ਡਾਕਟਰਾਂ ਦਾ ਇਹ ਕਹਿਣਾ ਸੀ ਕਿ ਬੱਚੇ ਦੀ ਤਾਂ ਮੌਤ ਹੋ ਚੁੱਕੀ ਹੈ।
ਮੈਂ ਆਪਣੀ ਜਾਨ ਬਚਾ ਕੇ ਉੱਧਰੋਂ ਕੰਧ ਟੱਪ ਕੇ ਗਿਆ। ਹੁਣ ਮੇਰੀ ਗੱਡੀ ਅੰਦਰ ਖੜੀ ਹੈ।
ਤੇ ਇਸ ਪਰਿਵਾਰ ਦੇ
ਹਾਂ।
ਸਿੱਧਾ ਹਮਲਾ ਤੁਹਾਡੇ ਤੇ
ਵੱਲੋਂ ਹੁਣ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਨਸਾਫ ਦੀ ਮੰਗ ਕੀਤੀ ਗਈ ਹੈ ਤੇ ਇਸ ਅਣਗਹਿਲੀ ਦੇ ਲਈ ਸਿਵਲ ਹਸਪਤਾਲ ਸਮਰਾਲਾ ਨੂੰ ਦੋਸ਼ੀ ਠਹਿਰਾਇਆ ਗਿਆ।
ਸਾਰਿਆਂ ਦੇ ਜਿਹੜੇ ਮੇਰੇ ਸਾਲੇ ਨਾਲ ਸੀ, ਅਸੀਂ ਆਪਣੀ ਜ਼ਮੀਨ ਤੇ ਆਏ ਆ। ਜਿਵੇਂ ਅੱਛਾ ਸਾਨੂੰ ਪਤਾ ਲੱਗਿਆ, ਦੇਖੋ ਇਹਨਾਂ ਨੇ ਕੈਮਰੇ ਦੀਆਂ ਤਾਰਾਂ ਉਥੋਂ ਇੱਧਰ ਪਾਈਆਂ ਹੋਈਆਂ, ਦੇਖੋ ਸਾਡੀ ਜ਼ਮੀਨ 'ਚ ਆ ਕੇ
ਪਰਿਵਾਰ ਦਾ ਕਹਿਣਾ ਹੈ ਕਿ ਹਸਪਤਾਲ ਦੀ ਅਣਗਹਿਲੀ ਦੇ ਚਲਦੇ
ਵਕੀਲ ਸਾਹਿਬ, ਇਹ ਕਿੰਨੇ
ਤੁਹਾਨੂੰ ਦਿਖਾ ਦਿੰਦੇ।
ਉਹਨਾਂ ਦੇ ਬੱਚੇ ਦੀ ਜਾਨ ਗਈ ਹੈ।
ਕੇ ਨੌਜਵਾਨ ਅੰਦਰ ਸੀ, ਕਿੰਨੇ ਵੈਪਨ ਕਿੰਨੇ ਸੀਗੇ ਉਹਨਾਂ ਦੇ ਕੋਲ, ਕੁਝ ਪਤਾ ਹੈ?
ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਦੇ ਵੱਲੋਂ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਵਿਧਾਇਕ ਜਗਤਾਰ ਸਿੰਘ
ਸਰ, ਮੈਨੂੰ ਜਿਹੜਾ ਦੋ ਦੀ ਜਾਣਕਾਰੀ, ਦੋ ਨਲੀਆਂ ਨਾਲ ਉਹਨਾਂ ਨੇ ਇੱਥੋਂ ਇੱਕ ਉਹ ਜਿਹੜਾ ਸੁਖਮਿੰਦਰ ਆ, ਉਹਨੇ ਏਦਾਂ ਸਿੱਧੇ ਫਾਇਰ ਕੀਤੇ ਨੇ, ਏਦਾਂ ਸਿੱਧੇ।
ਲੇਕਿਨ ਵਕੀਲ ਸਾਹਿਬ, ਕੋਰਟ 'ਚ ਕੇਸ ਚੱਲਦਾ ਪਿਆ ਤਾਂ ਵੀ ਜਿਹੜਾ ਹਮਲਾ ਕੀਤਾ ਗਿਆ, ਪਹਿਲੇ ਵੀ ਤੁਹਾਡਾ
ਦਿਆਲਪੁਰਾ ਤੋਂ ਵੀ ਇਨਸਾਫ ਦੀ ਮੰਗ ਕੀਤੀ ਗਈ ਹੈ।
ਹਾਂ
ਮਾਮਲਾ ਸੀਗਾ, ਲੇਕਿਨ ਕੋਰਟ
ਭਾਜੀ, ਫੇਸ ਇੱਧਰ ਕਰੋ ਜਰਾ।
ਸਰ,
ਇੱਧਰ ਦੇਖੋ ਵਕੀਲ ਸਾਹਿਬ, ਮਤਲਬ ਕੋਰਟ 'ਚ ਪਹਿਲੇ ਮਾਮਲਾ ਚੱਲਣ ਤੋਂ ਬਾਅਦ ਵੀ ਲੇਕਿਨ ਇਹ ਦੁਬਾਰਾ ਦੁਬਾਰਾ ਹੋ ਰਿਹਾ।
ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਇਸ ਜ਼ਮੀਨ ਦਾ ਸਰ, ਇਹ ਜ਼ਮੀਨ ਅਲੱਗਾ, ਉਹ ਨਾਲ ਦੀ ਜ਼ਮੀਨ ਦਾ ਮਾਮਲਾ ਹੈ।
ਜੀ। ਪਹਿਲੇ ਵਾਈ ਨੂੰ ਲੈ ਕੇ ਹੋਇਆ ਸੀਗਾ ਇੱਥੇ,
ਹਾਂ, ਉਹੀ ਜ਼ਮੀਨ ਨੂੰ ਲੈ ਕੇ ਹੋਇਆ ਸੀਗਾ।
ਲੇਕਿਨ ਉਹ ਫਰਾਰ ਨੇ ਇਸ ਸਮੇਂ
ਉਹਦਾ ਕਿ ਹਾਂ, ਉਹ ਕਿੰਨੇ ਦਿਨ ਪੰਜ ਪੰਜ FIRਾਂ ਤੋਂ ਬਾਅਦ ਅੱਜ ਤੱਕ ਪੁਲਿਸ ਨੇ 5 ਮਹੀਨਿਆਂ 'ਚ
ਜੀ।
ਸਰ, ਇੱਧਰ ਦੇਖੋ, ਸਰ, ਇੱਧਰ ਦੇਖੋ ਜਰਾ।
ਕੋਰਟ ਫਾਈਲ ਚੱਲੋ।
5 ਮਹੀਨਿਆਂ ਦੇ ਵਿੱਚ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ।
ਹਾਂਜੀ ਜੀ।
ਔਰ ਇਹੀ ਵਜ੍ਹਾ ਕਿ ਉਹ ਦੇਖੋ ਖੁੱਲ੍ਹੇਆਮ ਦੇਖੋ ਬਦਮਾਸ਼ੀ ਤੇ ਉਤਰ ਆਏ, ਅੱਜ ਮਾਰਨ ਤੇ ਉਤਰ ਆਏ ਨੇ।
ਨਹੀਂ, ਜਦੋਂ ਤੁਹਾਨੂੰ ਮਾਰਨ ਨਹੀਂ ਤਾਂ ਕਿੰਨੇ ਕੁ ਹਮਲੇ, ਵੈਸੇ ਕਿੰਨੀਆਂ ਕੁ ਰਾਉਂਡ ਫਾਇਰ ਲਗਾਤਾਰ ਕੀਤੀਆਂ ਗਈਆਂ, ਕੀ ਕੀ ਸੀਗਾ?
ਮੈਂ ਤਾਂ ਕਹਿ ਰਿਹਾ ਸਰ, ਮੈਂ ਦੇਖੋ ਉੱਥੇ ਅੰਦਰ ਸੀਗਾ, ਮੈਂ ਆਪਣੀ ਜਾਨ ਬਚਾ ਕੇ, ਲੇਕਿਨ ਜਦੋਂ ਮੈਂ ਇੱਥੇ ਨੇੜੇ ਸੀਗਾ ਆਪਣੀ ਗੱਡੀ ਦੇ ਕੋਲ, ਉਹਦੇ ਇੱਦਾਂ ਇੱਦਾਂ ਉਹਨਾਂ ਨੇ ਫਾਇਰ ਕੀਤੇ ਆ, ਮੈਂ ਭੱਜ ਗਿਆ, ਉਸੀ ਜਾਨ ਆਪਣੀ ਬਚਾਈ ਆ।
ਜੀ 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 ਜੀ
ਇੱਕ ਦੋ ਮੁੰਡਿਆਂ ਦੇ ਉੱਤੇ ਇਹਦੇ ਕੋਲੋਂ ਲੰਘੀ ਆ।
ਜੀ।
ਉਸ ਤੋਂ ਬਾਅਦ ਇੱਧਰ ਮੈਨੂੰ ਪਤਾ ਲੱਗਿਆ ਗੱਡੀ ਵੀ ਚੜ੍ਹਾਤੀ ਇੱਕ ਬੰਦੇ ਦੇ ਉੱਤੇ।
ਅੱਛਾ, ਕਿਹੜੀ ਗੱਡੀ ਸੀਗੀ ਉਹਨਾਂ ਕੋਲ?
ਹਾਂਜੀ, ਇੱਕ ਸਫਾਰੀ ਸੀ। ਮੈਂ ਕਿਉਂਕਿ ਦੇਖੋ ਅੰਦਰ ਸੀਗਾ ਉਦੋਂ।
ਜੀ, ਤੁਹਾਡੇ ਕੋਲ ਵੀਡੀਓ ਹੈਗੀ ਜਦੋਂ ਗੋਲੀਆਂ ਚਲਾਈਆਂ ਗਈਆਂ? ਉਹ ਵੀਡੀਓ ਹੈਗੀ ਤੁਹਾਡੇ ਕੈਮਰੇ 'ਚ?
ਹੁਣ ਸਰ ਆਹ ਦੇਖੋ, ਐਸੇ ਕਿੰਨੇ ਬੰਦੇ ਨੇ, ਕਿਸੇ ਨਾ ਕਿਸੇ ਕੋਲ ਮਿਲ ਜੂਗੀ। ਹਾਂ,
ਨਹੀਂ, ਬਾਹਰ ਖੜ ਕੇ ਗੋਲੀਆਂ ਚਲਾਈਆਂ ਗਈਆਂ ਕਿ ਖੇਤਾਂ ਦੇ ਅੰਦਰ ਆਏ ਨੇ?
ਇੱਥੇ ਇੱਥੋਂ ਸਰ, ਇੱਥੋਂ ਚਲਾਈਆਂ ਨੇ ਇਹਨਾਂ ਨੇ।
ਇੱਥੋਂ ਦਰਵਾਜ਼ਾ ਖੋਲ ਕੇ?
ਹਾਂ, ਖੋਲ ਕੇ, ਹਾਂ।
ਤੁਸੀਂ ਕਿੱਥੇ ਬੈਠੇ ਸੀਗੇ ਤੇ ਤੁਹਾਡੇ ਨਾਲ ਦੇ ਸਾਥੀ?
ਆਹ ਦੇਖੋ ਮੇਰੀ ਗੱਡੀ, ਆ ਜਾਓ, ਤੁਹਾਨੂੰ ਮੈਂ ਦਿਖਾ ਦੇਣਾ ਨਾ ਸਰ।
ਲੇਕਿਨ ਅੰਦਰ ਸਾਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਕਿ ਪੁਲਿਸ ਏਰੀਆ।
ਚਲੋ ਮੈਨੂੰ ਫਿਰ ਮੈਨੂੰ ਦੇਖੋ ਆਪਣੀ ਗੱਡੀ ਚੱਕ ਕੇ ਆਉਣ ਦਿਓ, ਫਿਰ ਮੈਂ ਆ ਕੇ ਮੈਂ ਬੈਗ ਲੈ ਕੇ ਤੁਹਾਨੂੰ ਮੈਂ ਉਹ ਦੇ ਦਿੰਦਾ।
ਨਹੀਂ ਤੁਹਾਡਾ, ਨਹੀਂ ਨਹੀਂ, ਤੁਹਾਡਾ ਬਚਾਅ ਹੋ ਗਿਆ ਜੀ।
ਮੇਰੇ ਕੋਲ ਪ੍ਰੈਸ ਨੋਟ ਬਣਿਆ ਪਿਆ ਸਰ। ਮੈਂ ਤੁਹਾਨੂੰ ਇੱਕ ਮਿੰਟ।